S S P Harvinder Singh Virk Jalandhar ਦਿਹਾਤੀ ਵੱਲੋਂ ਡੀਐਸਪੀ ਰਜੀਵ ਕੁਮਾਰ Adampur ਦੀ ਅਗਵਾਈ ਹੇਠ railway station Adampur ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਐਸਐਸਪੀ ਜਲੰਧਰ ਨੇ ਦੱਸਿਆ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਦੇ ਸਮੂਹ ਰੇਲਵੇ ਸਟੇਸ਼ਨਾਂ ਦਾ ਆਪਰੇਸ਼ਨ caso ਤਹਿਤ ਸਰਚ ਆਪਰੇਸ਼ਨ ਉਲੀਕਿਆ ਗਿਆ ਹੈ ਅਤੇ ਜਲੰਧਰ ਦਿਹਾਤੀ ਅਧੀਨ ਆਉਂਦੇ ਕਰੀਬ ਬਾਰਾਂ ਰੇਲਵੇ ਸਟੇਸ਼ਨਾਂ ਉੱਪਰ ਸਮੂਹ ਡੀਐਸਪੀ ਅਤੇ ਐਸਐਚਓ ਸਹਿਬਾਨਾਂ ਦੀ ਹਾਜ਼ਰੀ ਵਿੱਚ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਯਾਤਰੀਆਂ ਦੀ ਵੀ ਚੈਕਿੰਗ ਕੀਤੀ ਗਈ।
ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅੱਜ ਪੰਜਾਬ ਦੇ ਵਿੱਚ ਜਿੰਨੇ ਰੇਲਵੇ ਸਟੇਸ਼ਨਸ ਹੈਗੇ ਨੇ, ਉਹਨਾਂ ਦਾ ਇੱਕ caso cordon and search operation ਲਿਖਿਆ ਗਿਆ ਸੀ, ਜਿਹੜਾ ਅਸੀਂ ਬਾਅਦ ਦੁਪਹਿਰ ਉਹਦਾ ਟਾਈਮ ਰੱਖਿਆ ਸੀ। ਤਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਇੱਥੇ ਅ, ਸਾਡੀ ਜਿਵੇਂ ਅ, ਜਲੰਧਰ ਦਿਹਾਤੀ ਦੇ ਵਿੱਚ ਆਪਣੇ ਬਾਰਾਂ ਰੇਲਵੇ ਸਟੇਸ਼ਨਸ ਜਿਹੜੇ ਹੈਗੇ ਆ, ਉਹ ਸਾਰਿਆਂ ਦੇ ਉੱਪਰ ਹੀ ਜਿਹੜੇ ਡੀਐਸਪੀ ਸਾਹਿਬਾਨ ਤੇ ਐਸਐਚਓ ਸਾਹਿਬਾਨ ਜਿਹੜੇ ਹੈਗੇ ਨੇ, ਉਹ ਏਰੀਆ ਦੇ ਵਿੱਚ ਜਾ ਕੇ ਉਹਨਾਂ ਨੇ ਚੈਕਿੰਗ ਕੀਤੀ ਹੈਗੀ ਆ। ਤਾਂ ਮੇਨ ਮੋਟਿਵ ਸਾਡਾ ਇਸ caso ਆਪਰੇਸ਼ਨ ਦਾ railway station ਦੇ ਹੈਗਾ ਕਿ ਜਿਹੜੇ ਸਾਡੇ ਯਾਤਰੀ ਇੱਥੋਂ ਟਰੈਵਲ ਕਰਦੇ ਆ, ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਸਿਕਿਉਰਿਟੀ ਦੀ ਜਿਹੜੀ ਹੈਗੀ ਹੈ ਭਾਵਨਾ ਆਉਣੀ ਚਾਹੀਦੀ ਹੈ ਐਂਡ ਏਰੀਆ ਸਿਕਿਉਰ ਕਰਨਾ, ਐਂਡ ਜੇ ਕੋਈ ਕਮੀ ਪੇਸ਼ੀ ਹੋਵੇ ਸਿਕਿਉਰਿਟੀ ਦੇ ਪੱਖ ਤੋਂ ਸਾਨੂੰ ਪਤਾ ਲੱਗ ਜਾਂਦੀ ਜਦੋਂ ਅਸੀਂ ਫਿਜ਼ੀਕਲੀ ਆ ਕੇ ਜਿਹੜੀ ਹੈਗੀ ਹੈ cordon cordon and search operation ਕਰਦੇ ਹਾਂ, ਚੈਕਿੰਗ ਕਰਦੇ ਹਾਂ। ਤਾਂ ਇੱਕ ਜਿਹੜਾ ਹੈਗਾ ਇਸ ਦੇ ਨਾਲ ਜਿਹੜਾ ਹੈਗਾ ਮਾੜੇ ਅਨਸਰ ਹੈਗੇ ਨੇ, ਉਹਨਾਂ ਨੂੰ ਸਾਡਾ ਇੱਕ ਸਖਤ ਜਿਹੜਾ ਮੈਸੇਜ ਹੁੰਦਾ ਕਿ ਅਗਰ ਕੋਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਕੋਈ ਸ਼ਾਮਲ ਹੁੰਦਾ ਤਾਂ ਉਹਦੇ ਖਿਲਾਫ ਸਖਤ ਅਸੀਂ ਐਕਸ਼ਨ ਲੈਂਦੇ ਹਾਂ। ਐਂਡ ਹਰ ਇੱਕ ਤਰ੍ਹਾਂ ਦਾ area, bus stand, railway station and public places ਸਾਰੇ ਅਸੀਂ ਜਿਹੜੇ ਹੈਗੇ ਨੇ ਸੈਂਸਿਟਾਈਜ਼ ਉਹਨਾਂ ਨੂੰ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਦੇ ਉੱਤੇ। ਐਂਡ ਜਦੋਂ ਸਾਨੂੰ ਅ, ਕਿਸੇ ਤਰ੍ਹਾਂ ਦੀ ਵੀ ਲੋੜ ਮਹਿਸੂਸ ਲੱਗਦੀ ਆ ਕਿ ਏਰੀਆ ਦੇ ਵਿੱਚ ਜਿਹੜਾ ਹੈਗਾ ਕਿਸ ਪਾਰਟਿਕੂਲਰ ਏਰੀਆ ਨੂੰ ਸੈਂਸਿਟਾਈਜ਼ ਕਰਨਾ ਜਾਂ ਕਰਨਾ, ਤਾਂ ਉਹ- ਉਸ ਲਈ ਆਪਰੇਸ਼ਨ ਲਿਖੇ ਜਾਂਦੇ। ਧੰਨਵਾਦ।
ਭਾਜੀ, ਇੱਕ ਬੜੀ ਵੱਡੀ ਪ੍ਰੋਬਲਮ ਆ, ਤੁਸੀਂ ਵੀ ਆਏ ਹੋ, ਜਿਹੜੀ ਪੁਲਿਸ ਫੋਰਸ ਆ ਬਹੁਤ ਘੱਟ ਆ, ਜਿੱਥੇ ਵੀ ਘੱਟ ਆ, ਲਾਵਲਪੁਰ ਵੀ ਆ, ਬਹੁਤ ਥੋੜ੍ਹੇ ਥੋੜ੍ਹੇ ਆ ਉਹਦੇ ਨਾਲ ਆਪਾਂ।
ਸਾਡੇ ਜਿਹੜੀ ਪੁਲਿਸ ਫੋਰਸ ਦੀ ਜਿਹੜੀ ਘਾਟ ਸੀ, ਉਹ ਸ- ਸਾਡੇ ਹੁਣ ਸ- ਆਪਣੇ ਗਵਰਨਮੈਂਟ ਵੱਲੋਂ ਰਿਕਰੂਟਮੈਂਟ ਜਿਹੜੀ ਕੀਤੀ ਗਈ ਆ। ਕੁਝ ਦਿਨਾਂ ਦੇ ਵਿੱਚ ਸਾਡੇ ਬੈਚ ਪਾਸ ਹੋਣਾ, ਤਾਂ ਉਹਦੇ ਵਿੱਚ ਨਫਰੀ ਜਿਹੜੀ ਹੈਗੀ ਹੈ ਸਾਡੇ ਡਿਸਟ੍ਰਿਕਟ ਦੇ ਵਿੱਚ ਕਰੀਬ ਨੱਬੇ ਦੇ ਕਰੀਬ ਜਿਹੜੀ ਨਫਰੀ ਹੈ ਸਾਨੂੰ ਮਿਲਣੀ ਹੈਗੀ ਹੈ, ਉਹ ਥਾਣਿਆਂ ਦੇ ਵਿੱਚ ਤਕਸੀਮ ਕੀਤੀ ਜਾਏਗੀ। ਨਵੀਂ ਭਰਤੀ ਜਿਹੜੀ ਹੋਣੀ ਆ, ਉਹਦੇ ਵਿੱਚ ਵੀ ਜਿਹੜੇ ਹੈਗੇ ਨੇ ਪੰਜਾਹ ਦੀ ਐਲੋਕੇਸ਼ਨ ਸਾਡੇ ਡਿਸਟ੍ਰਿਕਟ ਦੇ ਵਿੱਚ ਹੋਈ ਹੈ, ਉਹਨਾਂ ਨੂੰ ਅਸੀਂ ਜੁਆਇਨ ਕਰਾਇਆ। ਜਿਹੜੇ ਪੰਜਾਹ ਪੰਜਾਹ ਮੁਲਾਜ਼ਮ ਹੈਗੇ ਨੇ, ਉਹ ਹੁਣ ਟ੍ਰੇਨਿੰਗ ਤੇ ਜਾਣਗੇ ਐਂਡ ਪਚਾਨਵੇਂ ਮੁਲਾਜ਼ਮ ਜਿਹੜੀ ਟ੍ਰੇਨਿੰਗ ਕਰਕੇ ਸਾਨੂੰ ਛੱਬੀ ਸਤਾਈ ਤਰੀਕ ਤੱਕ ਆ ਜਾਣੇ ਆ। ਤਾਂ ਇਹ ਰਿਟਾਇਰਮੈਂਟ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਜਿਵੇਂ ਹੁੰਦੀ ਹੈ ਤਾਂ ਉਸ ਤਰੀਕੇ ਨਾਲ ਰਿਕਰੂਟਮੈਂਟ ਹੁੰਦੀ ਹੈ, ਕਮੀ ਹੁੰਦੀ ਜ਼ਰੂਰ ਹੈਗੀ ਹੈ, ਬਟ ਉਹਨੂੰ ਪੂਰਾ ਕੀਤਾ ਜਾ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।